इधर देखो मेरी तरफ। नाम क्या है तुम्हारा? क्या नाम है? ਇਹ ਬੱਚੀ ਹੈ ਜੀ, ਗੂੰਗੀ ਹੈ, ਬੋਲ ਨਹੀਂ ਸਕਦੀ।
ਵੀਰ ਜੀ, ਇਹਨਾਂ ਦੇ ਕੱਪੜੇ ਫਟੇ ਹੋਏ ਸੀ ਇਸ ਕੁੜੀ ਦੇ ਜੀ। ਇਹ ਕਿਸੇ ਦੇ ਘਰੋਂ ਕੁੜੀ ਨੂੰ ਉਹ ਆਂਟੀ ਉਹ ਪਾਥੀਆਂ ਪੱਥਦੀ ਸੀ, ਉਹ ਘਰੇ ਲੈ ਕੇ ਕੱਪੜੇ ਚੇਂਜ ਕਰਵਾਏ ਉਹਨੇ।
ਕੱਪੜੇ ਚੇਂਜ ਕਰਾਏ ਇਹਦੇ, ਜਿਹੜੇ ਕਿ ਬਿਲਕੁਲ ਫਟ ਚੁੱਕੇ ਸੀ। ਇਹਦੇ ਮਗਰ ਉਹ ਗਿੱਧ ਪਏ ਹੋਏ ਸੀ ਜਿਹੜੇ ਨੋਚ ਨੋਚ ਖਾ ਜਾਂਦੇ ਇਸ ਤਰ੍ਹਾਂ ਦੀਆਂ ਬਾਲੜੀਆਂ ਨੂੰ, ਇਸ ਤਰ੍ਹਾਂ ਦੀਆਂ ਮਜਬੂਰ ਸਾਡੀਆਂ ਧੀਆਂ ਭੈਣਾਂ।
ਤੇ ਕੋਈ ਬੰਦੇ ਆਲੇ ਦੁਆਲੇ ਘੁੰਮ ਰਹੇ ਸੀਗੇ ਜੀ। ਉਸ ਚੱਕਰ ਦੇ ਵਿੱਚ ਅਸੀਂ ਫਿਰ ਇਹਨੂੰ ਇਕੱਲੀ ਨੂੰ, ਉਹ ਤਾਂ ਬੰਦੇ ਸਾਨੂੰ ਕਹਿੰਦੇ ਸਟੇਸ਼ਨ ਤੇ ਛੱਡ ਦਿਓ।
फिरोज जी, जो लड़की घर से निकली है अलीना, वो कब से घर से बाहर गई हुई है?
ये सर मंडे, मतलब सोमवार से गायब है सर ये।
ठीक है, आप इसके पिताजी हो, फादर हो?
जी, मैं इनके दूसरे फादर हूँ।
अच्छा, सौतेले फादर हो आप। तो अभी आप क्या बोलते हो, इसको लेने आओगे आप?
जी सर, देखिए, मैं तो अभी मम्मी से मेरी कंफर्म नहीं हो पाया है पूरी, क्योंकि मैं घर पर गया था तो घर पर ताला लग रहा था, ठीक है, वहाँ जब तक मैं इनके
ਅਲੀਗੜ੍ਹ ਦੀ ਹੈ, UP ਦੀ ਹੈ ਨਾ, ਉੱਥੋਂ ਦੀ ਰਹਿਣ ਵਾਲੀ ਆ। ਇਹ ਬੱਚੀ 1.75 ਸਾਲਾਂ ਬਾਅਦ ਪਹਿਲਾਂ ਮਿਲੀ ਹੈ ਬੰਗਾਲ ਤੋਂ। ਉੱਥੇ ਬੰਗਾਲ ਚਲੇ ਗਈ ਸੀ ਭੱਜ ਕੇ, ਤੇ ਹੁਣ ਵੀ ਕਈ ਵਾਰ ਘਰੋਂ ਭੱਜ ਚੁੱਕੀ ਆ ਉਹ ਕਹਿੰਦਾ।
ਇਹ ਗੁੜੀਆ ਜੀ, ਇਹ ਲੜਕੀ ਆ, ਸਾਹਨੇਵਾਲ ਰੇਲਵੇ ਸਟੇਸ਼ਨ ਤੋਂ ਮਿਲੀ ਆ ਜੀ ਸਾਨੂੰ।
नमस्ते, नाम क्या है? क्या नाम है? क्या नाम है? नहीं जी नहीं, तुम कौन हो? इधर देखो मेरी तरफ। नाम क्या है तुम्हारा? क्या नाम है? हैं? Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਬੱਚੀ ਹੈ ਜੀ, ਗੂੰਗੀ ਹੈ, ਬੋਲ ਨਹੀਂ ਸਕਦੀ। ਇਹ ਬੱਚੀ ਸਾਹਨੇਵਾਲ ਲੁਧਿਆਣੇ ਸ਼ਹਿਰ ਦੇ ਨਾਲ ਹੀ ਵਿੱਚ ਹੀ ਪੈਂਦਾ ਇਲਾਕਾ ਸਾਹਨੇਵਾਲ, ਉੱਥੋਂ ਲੈ ਕੇ ਆਏ ਨੇ ਵੀਰੇ। ਹੁਣ ਸਟੇਸ਼ਨ ਤੋਂ ਮਿਲੀ ਹੈ?
ਹਾਂਜੀ, ਰੇਲਵੇ
ਸਟੇਸ਼ਨ ਤੋਂ। ਤੇ ਇਹ ਸਾਰੇ ਵੀਰ ਉੱਥੋਂ ਸਟੇਸ਼ਨ ਤੋਂ ਇਸ ਬੱਚੀ ਨੂੰ ਲੈ ਕੇ ਸਾਡੇ ਕੋਲੇ ਪਹੁੰਚੇ ਆ। ਇਹਨਾਂ ਨੇ ਸਾਨੂੰ ਵੀਡੀਓ ਭੇਜੀ ਸੀ ਇੱਕ, ਜਿਹਦੇ ਵਿੱਚ ਇਹ ਬੱਚੀ ਦੇ ਬਾਂਹ ਦੇ ਉੱਤੇ ਨਾਮ ਲਿਖਿਆ ਹੋਇਆ ਅਲੀਨਾ ਤੇ ਥੱਲੇ ਮੋਬਾਈਲ ਨੰਬਰ ਲਿਖਿਆ ਹੋਇਆ। ਤਾਂ ਅਸੀਂ ਵੀਡੀਓ ਦੇਖ ਕੇ ਵੀਰ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਇੱਥੇ ਲੈ ਕੇ ਆ ਜਾਓ, ਵੀ ਆਪਾਂ ਗੱਲ ਕਰਦੇ ਹਾਂ। ਬਾਕੀ ਹੁਣ ਵੀਰੇ ਉਹਨਾਂ ਨੂੰ ਪੁੱਛਦੇ ਆ ਵੀ ਕੀ ਗੱਲ ਸੀ, ਕੀ ਸਥਿਤੀ, ਕੀ ਹਾਲਤ ਸੀ ਵੀਰੇ ਉੱਥੇ ਪਈ?
ਵੀਰ ਜੀ, ਇਹਨਾਂ ਦੇ ਕੱਪੜੇ ਫਟੇ ਹੋਏ ਸੀ ਇਸ ਕੁੜੀ ਦੇ ਜੀ। ਤੇ ਇਹਦੇ ਇਹ ਕੱਪੜੇ ਨਹੀਂ ਸੀ।
ਅੱਛਾ, ਆਹ ਕੱਪੜੇ ਨਹੀਂ ਸੀ ਪਾਏ?
ਇਹ ਦੇਖੀ ਬੇਟਾ, ਇਹ ਕੱਪੜੇ ਲਿਫਾਫੇ ਦੇ ਵਿੱਚ ਪਾਏ ਹੋਏ ਜੀ ਇਹਨੇ। ਇਹ ਕਿਸੇ ਦੇ ਘਰੋਂ ਕੁੜੀ ਨੂੰ ਉਹ ਆਂਟੀ ਉਹ ਪਾਥੀਆਂ ਪੱਥਦੀ ਸੀ, ਉਹ ਘਰੇ ਲੈ ਕੇ ਕੱਪੜੇ ਚੇਂਜ ਕਰਵਾਏ ਉਹਨੇ, ਰੋਟੀ ਪਾਣੀ ਖਿਲਾਇਆ। ਉਹ ਤੋਂ ਬਾਅਦ ਇਹ ਅਸੀਂ ਇਹਨੂੰ ਲੈ ਕੇ ਆਏ ਜੀ।
ਨਹੀਂ, ਇਹ ਕੱਪੜੇ ਫਟੇ ਹੋਏ ਸੀ?
ਇਹ ਕੱਪੜੇ ਫਟੇ ਹੋਏ ਨੇ ਜੀ ਇਹਦੇ ਕੁੜੀ ਦੇ।
ਅੱਛਾ, ਉਵੇਂ ਘੁੰਮਦੇ ਸੀ?
ਹਾਂ ਜੀ, ਉਵੇਂ।
ਅਰਧ ਨਗਨ ਹਾਲਤ 'ਚ।
ਹਾਂਜੀ।
ਤੇ ਫਿਰ ਇਹ ਚੱਪਲਾਂ ਚੁੱਪਲਾਂ ਕੁਛ ਨਹੀਂ ਸੀ, ਉਹਨਾਂ ਦੇ ਘਰੋਂ ਹੀ ਪਾ ਕੇ ਆਈ ਹੈ ਵਿਚਾਰੀ।
ਅੱਛਾ ਜੀ।
ਤੇ ਉੱਥੇ ਆਲੇ ਦੁਆਲੇ ਘੁੰਮਦੀ, ਕੋਈ ਬੰਦੇ ਆਲੇ ਦੁਆਲੇ ਘੁੰਮ ਰਹੇ ਸੀਗੇ ਜੀ। ਉਸ ਚੱਕਰ ਦੇ ਵਿੱਚ ਅਸੀਂ ਫਿਰ ਇਹਨੂੰ ਇਕੱਲੀ ਨੂੰ, ਉਹ ਤਾਂ ਬੰਦੇ ਸਾਨੂੰ ਕਹਿੰਦੇ ਸਟੇਸ਼ਨ ਤੇ ਛੱਡ ਦਿਓ।
ਹਾਂ।
ਫਿਰ ਉਹ ਘਰ ਵਾਲੇ ਜਿਨ੍ਹਾਂ ਦੇ ਘਰੇ ਲੈ ਕੇ ਗਏ ਆ, ਉਹ ਆਂਟੀ ਵੀ ਕਹਿਣ ਲੱਗੀ, ਕਹਿੰਦੀ ਕਿਸੇ ਨੂੰ ਫਿਰ ਜਾਂ ਤਾਂ ਫਿਰ ਇਹਨੂੰ ਸਟੇਸ਼ਨ ਤੇ ਛੱਡ ਦਿਓ ਜਾਂ ਫਿਰ ਇਹਨੂੰ ਚੌਂਕੀ ਦੇ ਆਓ। ਅਸੀਂ ਕਿਹਾ ਚੌਂਕੀ ਨਾਲੋਂ ਤਾਂ ਇਹਦੇ ਨੂੰ ਬਿਹਤਰ ਹੈ ਅਸੀਂ ਤੁਹਾਡੀ ਵੀਡੀਓ ਦੇਖਦੇ ਜੀ। ਅਸੀਂ ਉਹ ਤੁਹਾਡੀ ਵੀਡੀਓ ਦੇਖ ਕੇ ਤੁਹਾਨੂੰ ਫੋਨ ਕੀਤਾ, ਤਾਂ ਫਿਰ ਤੁਹਾਡੇ ਨਾਲ ਸੰਪਰਕ ਹੋਣ ਤੋਂ ਬਾਅਦ ਤੁਸੀਂ ਕਿਹਾ ਸਾਡੇ ਕੋਲ ਲੈ ਆਓ। ਤੇ ਅਸੀਂ ਇਹਦੇ ਮਾਪੇ ਨੂੰ ਵੀ ਜਿੱਥੇ ਇਹਦਾ ਨੰਬਰ ਆ ਬਾਂਹ ਤੇ ਲਿਖਿਆ, ਅਸੀਂ ਉਹਨਾਂ ਨੂੰ ਵੀ ਸੰਪਰਕ ਕੀਤਾ। ਤੇ ਉਹ ਕਹਿੰਦੇ ਅਸੀਂ ਦੂਰ ਆ ਜੀ, ਤੇ ਉਹਦੇ ਕਰਕੇ ਅਸੀਂ ਆ ਨਹੀਂ ਸਕਦੇ, ਅਸੀਂ ਗਰੀਬ ਘਰੋਂ ਹਾਂ।
ਉਹ ਕੀ ਕਹਿੰਦੇ?
ਸਾਨੂੰ ਇਹਦੇ ਕੋਲੋਂ ਇਹ 10 ਦਿਨ ਹੋ ਗਏ ਕੁੜੀ ਨੂੰ ਘਰ ਗਈ।
ਉਹ ਨੰਬਰ ਦੀ ਰਿਕਾਰਡਿੰਗ ਹੈਗੀ ਜਿਹਨੇ ਗੱਲ ਹੋਈ ਤੁਹਾਡੀ ਫੋਨ ਤੇ?
ਹਾਂਜੀ। ਰਿਕਾਰਡਿੰਗ ਨਹੀਂ ਹੈਗੀ ਜੀ, ਇਹਨਾਂ ਨੇ ਵੀਡੀਓ ਭੇਜੀ ਇਹਨਾਂ ਦੀ ਕੁੜੀ ਦੇ ਆਧਾਰ ਕਾਰਡ ਵਗੈਰਾ ਉਹ ਮੁੰਡੇ ਨੇ ਭੇਜਿਆ ਜੀ, ਇਹਨਾਂ ਦੇ ਘਰਦਿਆਂ ਨੇ ਸਾਰਾ ਸਾਨੂੰ।
ਨਹੀਂ, ਜਦੋਂ ਤੁਸੀਂ ਉਹਨਾਂ ਨਾਲ ਗੱਲ ਕੀਤੀ ਕੋਈ ਰਿਕਾਰਡਿੰਗ ਨਹੀਂ ਹੋਈ?
ਨਹੀਂ ਜੀ, ਇਹ ਦੇਖੋ ਜੀ, ਇਹਨਾਂ ਦੇ ਫੈਮਿਲੀ ਦੇ ਵਿੱਚੋਂ ਆਧਾਰ ਕਾਰਡ ਵਗੈਰਾ ਤੇ ਇਹਨਾਂ ਦੀ ਫੈਮਿਲੀ ਦੀਆਂ ਫੋਟੋਆਂ। ਇਹ ਕੁੜੀ ਦਾ ਆਧਾਰ ਕਾਰਡ ਭੇਜਿਆ ਜੀ ਉਹਨਾਂ ਨੇ।
ਅਲੀਨਾ ਮੁਹੰਮਦ ਜ਼ਾਕਿਰ, ਅਲੀਗੜ੍ਹ ਦੀ ਹੈ ਇਹ ਕੁੜੀ, UP ਦੀ ਹੈ, ਅਲੀਗੜ੍ਹ।
UP ਦੇ ਦੱਸ ਰਹੇ ਉੱਥੇ।
ਲਾਇਆ ਫੋਨ?
ਅਸੀਂ ਇਹਨਾਂ ਨੂੰ ਕਿਹਾ ਜੀ ਫਿਰ ਤੁਸੀਂ ਸਾਨੂੰ ਪਤਾ ਕਿਵੇਂ ਲੱਗੂਗਾ, ਤੁਸੀਂ ਫੋਟੋ ਵਗੈਰਾ ਭੇਜੋ ਇਹਦੇ ਕੁੜੀ ਦੀਆਂ।
ਇਹ ਉਹਨਾਂ ਦੀਆਂ ਕੁੜੀ ਦੀਆਂ ਪੁਰਾਣੀਆਂ ਤਸਵੀਰਾਂ ਵਾ। ਹੈਲੋ।
हाँ, हेलो।
ਹਾਂਜੀ, ਮੁਹੰਮਦ ਜ਼ਾਕਿਰ।
जी, मैं फिरोज बोल रहा हूँ, मोहम्मद।
फिरोज जी, जो लड़की घर से निकली है अलीना,
जी।
वो कब से घर से बाहर गई हुई है?
ये सर मंडे मतलब सोमवार से गायब है सर ये।
कितना दिन हो गया?
5-6 दिन के लिए हो गया सर।
5-6 दिन हो गया।
ਉਹੀ ਸਾਨੂੰ 10 ਦਿਨ ਕਹਿੰਦੇ ਆਪਾਂ ਨੂੰ।
और आपने पुलिस में रिपोर्ट किया कोई?
सर रिपोर्ट करने के लिए जाते हैं ना, ये तो लड़की हमेशा बेटी जो है हमारी ये आए दिन ये चली जाती है घर से सर, इधर उधर।
अच्छा जी, आगे।
घर में, हाँ, घर में असल में कंप्लेंट करने के लिए जाते हैं तो असल में पुलिस वुलिस वाले थोड़ा सा सुना देते हैं कि आप लोग थोड़ा ध्यान नहीं देते, बेटी वाली बात है, बेटी जात है, लड़की है। तो सर मैं तो पूरे दिन अपना बाहर काम पे रहता हूँ। अब वो महिला को छोड़ के जाता हूँ, घर में दो दो भाई हैं, एक बहन और भी है बड़ी, बीवी है घर में काम करके आती हैं। अब ये लोग साथ में क्या करती है, मारपीट करते हैं बच्चों के साथ, क्या नहीं करते हैं। सर मैं इसको देखने तो पूरे दिन नहीं आता हूँ। अब ये बार बार निकल जाती है।
ठीक है, तो भाई
जी।
ठीक है, आप इसके पिताजी हो, फादर हो?
जी, मैं इनके दूसरे फादर हूँ सर।
अच्छा, सौतेले फादर हो आप।
जी।
इसकी अम्मी है जो, उसकी दूसरी शादी हुई थी?
ਇਹ ਫੋਟੋ ਹੈ ਜੀ।
ठीक है, तो कितने बच्चे हैं आपके?
हम सर मेरे इनसे तो कोई बच्चा नहीं है, इन पे जो है 4 बेटे हैं, 2 बेटी है।
जी, 4 बेटे हैं, 2 बेटी है।
जी।
ठीक है। ये छोटी है या बड़ी है जी?
अलीना छोटी है सर।
सबसे छोटी है जी।
जी जी।
तो अभी आप क्या बोलते हो, इसको लेने आओगे आप?
जी सर देखिए, मैं तो अभी मम्मी से मेरी कंफर्म नहीं हो पाया है पूरी, क्योंकि मैं घर पर गया था तो घर पर ताला लग रहा था, ठीक है। वहाँ जब तक मैं इनकी मम्मी से जानकारी ले लूँ क्या करना है क्या नहीं करना है। अच्छा
देखिए, यदि आने जाने में कोई परेशानी है, आपको भाड़ा चाहिए आने जाने का, हम भाड़ा भेज सकते हैं आपको।
जी जी हाँ, वो तो बस वही बात है ना सर कि देखिए हम लोग गरीब आदमी हैं और इनकी मम्मी थोड़ा सा ठीक है।
नहीं नहीं, हम भाड़ा दे देंगे भाई आपको। आप गूगल पे नंबर बोलिए, हम आपको आने जाने का भाड़ा भेज देंगे, कोई बात नहीं।
जी जी जी। सर एक काम, हाँ जी जी।
देखो, जवान लड़की है और ये ठीक हो सकती है यदि आप लोग इसका थोड़ा साथ दोगे। हम NGO चलाते हैं, हम ऐसे बच्चों का इलाज कराते हैं फ्री में।
अच्छा सर।
तो आप इधर आइएगा, इसका दवाई दारू शुरू कराएंगे हम,
जी जी।
कोई खर्च नहीं आएगा आपका,
अच्छा अच्छा।
पर आप लोगों को साथ देना पड़ेगा हमारा बस।
जी जी। तो सर ये बताइए कि फिर मुझे अभी क्या करना पड़ेगा अब?
आप इसकी माँ के साथ बात कीजिए
जी जी।
और उनको साथ में लेके आप इधर आइए, पंजाब ludhiana।
Punjab ludhiana।
हाँ, हम आपको पूरा एड्रेस भेज देते हैं WhatsApp पे।
जी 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 जी।
आपका क्या नाम बोला आपने?
मोहम्मद फिरोज है सर मेरा।
मोहम्मद फिरोज। जो इसके पिताजी थे मोहम्मद जाकिर, वो कहाँ हैं?
वो सर ख़त्म हो गए।
वो ख़त्म हो गए।
जी जी।
ठीक है
तो सर ऐसा हुआ था ना कि ये अभी हमें जो हम जो लाए थे ना इसको, तो इसको हम मिदनीपुर से लाए थे, पश्चिम बंगाल से।
जी। जी।
अभी 7 महीने हुए लाए हुए। अच्छा, कुछ टाइम पहले ये खो गई थी, तो 1.75 साल बाद मिली थी हमें ये पश्चिम बंगाल से।
1.75 साल बाद। ये जो फोटो भेजा आपने वो उसी टाइम का है?
हाँ, उसी टाइम का है जो मैं डिटेल भेजा था ना, आईडी वाईडी जो भेजी थी, उसी टाइम का है सर ये सब चीज़ें।
जी। ठीक है, ठीक ठीक है भाई, ठीक।
ठीक है। ठीक है, ओके सर।
ਸਤਿ ਸ਼੍ਰੀ ਅਕਾਲ, ਸਲਾਮ ਵਾਲੇਕੁਮ। ਦੇਖੋ, ਇਹ ਬੱਚੀ ਅਲੀਗੜ੍ਹ ਦੀ ਹੈ, UP ਦੀ ਹੈ ਨਾ, ਉੱਥੋਂ ਦੀ ਰਹਿਣ ਵਾਲੀ ਆ। ਚਾਰ ਭੈਣ ਭਰਾ ਨੇ ਇਹ। ਫਾਦਰ ਦੀ ਡੈਥ ਹੋ ਚੁੱਕੀ ਆ, ਮਦਰ ਦੀ ਅੱਗੇ ਰੀਮੈਰਿਜ ਹੋ ਗਈ ਆ, ਨਿਕਾਹ ਕਰ ਲਿਆ ਉਹਨੇ ਕਿਸੇ ਹੋਰ ਨਾਲ। ਇਹ ਬੱਚੀ 1.75 ਸਾਲਾਂ ਬਾਅਦ ਪਹਿਲਾਂ ਮਿਲੀ ਆ ਬੰਗਾਲ ਤੋਂ, ਉੱਥੇ ਬੰਗਾਲ ਚਲੇ ਗਈ ਸੀ ਭੱਜ ਕੇ, ਤੇ ਹੁਣ ਵੀ ਕਈ ਵਾਰ ਘਰੋਂ ਭੱਜ ਚੁੱਕੀ ਆ। ਉਹ ਕਹਿੰਦਾ ਕਿਉਂਕਿ ਠੀਕ ਨਹੀਂ, ਇਹਨੂੰ ਟ੍ਰੀਟਮੈਂਟ ਦੀ ਲੋੜ ਆ। ਉਹ ਕਹਿੰਦੇ ਅਸੀਂ ਗਰੀਬ ਆ, ਅਸੀਂ ਟ੍ਰੀਟਮੈਂਟ ਕਰਾ ਨਹੀਂ ਪਾ ਰਹੇ। ਗਰੀਬ ਤਾਂ ਹੈ ਹੀ, ਨਾਲ ਪੜ੍ਹੇ ਲਿਖੇ ਵੀ ਨਹੀਂ, ਅਨਪੜ੍ਹ ਨੇ, ਉਹਨਾਂ ਨੂੰ ਸੋਝੀ ਹੋਈ ਨਹੀਂ ਵੀ ਕਰੀਏ ਕੀ।
ਉਹ ਸਿਆਣਿਆਂ ਕੋਲੇ, ਓਝੇ ਦੇ ਕੋਲੇ ਲਈ ਫਿਰਦੇ, ਜਿਹੜੇ ਜਾਦੂ ਮੰਤਰ ਟੂਣੇ ਕਰਦੇ ਆ, ਟ੍ਰੀਟਮੈਂਟ ਨਹੀਂ ਕਰਾ ਪਾ ਰਹੇ। ਤੇ ਅੱਜ ਪਤਾ ਨਹੀਂ ਕਿੱਦਾਂ ਸਬੱਬ ਬਣਿਆ, ਉਹ ਅੱਲਾ, ਉਹ ਰਾਮ, ਉਹ waheguru ਭਗਵਾਨ ਕਿੱਦਾਂ ਇਸ ਬੱਚੀ ਨੂੰ ਮਿਲਿਆ, ਅਲੀਨਾ ਨੂੰ। ਇਹ ਵੀਰਾਂ ਨੇ ਉਹ ਰੱਬ ਦੀ ਬਖਸ਼ੀ ਹੋਈ ਦਾਤ ਸੇਵਾ ਜਿਹੜੀ ਉਹ ਕੀਤੀ, ਕੱਪੜੇ ਚੇਂਜ ਕਰਾਏ ਇਹਦੇ, ਜਿਹੜੇ ਕਿ ਬਿਲਕੁਲ ਫਟ ਚੁੱਕੇ ਸੀ। ਇਹਦੇ ਮਗਰ ਉਹ ਗਿੱਧ ਪਏ ਹੋਏ ਸੀ ਜਿਹੜੇ ਨੋਚ ਨੋਚ ਖਾ ਜਾਂਦੇ ਇਸ ਤਰ੍ਹਾਂ ਦੀਆਂ ਬਾਲੜੀਆਂ ਨੂੰ, ਇਸ ਤਰ੍ਹਾਂ ਦੀਆਂ ਮਜਬੂਰ ਸਾਡੀਆਂ ਧੀਆਂ ਭੈਣਾਂ ਨੂੰ। ਉਹਨਾਂ ਨੂੰ ਭਜਾਇਆ। ਫਿਰ ਇੱਥੇ supneya da ghar ਤੱਕਰ ਇਸ ਬੱਚੀ ਨੂੰ, ਅਲੀਨਾ ਬੇਗਮ ਨੂੰ, ਇਹਨੂੰ ਲੈ ਕੇ ਆਂਦਾ ਇੱਥੇ ਸਾਡੇ ਕੋਲ। ਤੇ ਹੁਣ ਇਹਦੇ ਘਰ ਗੱਲ ਹੋ ਗਈ ਆ। ਅਸੀਂ ਕੋਸ਼ਿਸ਼ ਕਰਾਂਗੇ ਇਹਦੇ ਅੱਬੂ ਅੰਮੀ ਨੂੰ ਬੁਲਾ ਕੇ ਇਹਦਾ ਅਗਲਾ ਫਰਦਰ ਟ੍ਰੀਟਮੈਂਟ ਸ਼ੁਰੂ ਹੋਵੇ, ਜਿਹੜੀ ਇਹ ਬਾਰ-ਬਾਰ ਘਰੋਂ ਭੱਜਣ ਦੀ ਪ੍ਰੋਬਲਮ ਆ ਉਹ ਠੀਕ ਹੋ ਸਕੇ, ਇਹ ਠੀਕ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰ ਸਕੇ। ਸ਼ੁਕਰੀਆ ਬਾਈ ਤੁਹਾਡਾ, ਬਹੁਤ ਬਹੁਤ ਧੰਨਵਾਦ ਆ ਜਿਹੜਾ ਤੁਸੀਂ ਇਹ ਉਪਰਾਲਾ ਕੀਤਾ। ਤੇ ਨਹੀਂ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਕੋਈ ਨਹੀਂ ਦੇਖਦਾ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ।
ਕੋਈ ਨਹੀਂ ਦੇਖਦਾ।
ਠੀਕ ਹੈ ਲੀਨਾ, ਯਹਾਂ ਰੁਕੇਗੀ ਨਾ?
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਠੀਕ ਹੈ ਭਾਈ, ਧੰਨਵਾਦ ਤੁਹਾਡਾ। ਵਾਹਿ ਖਾਲਸਾ, waheguru.
waheguru ਜੀ ਕੀ ਫਤਿਹ।